ਪਹਾੜ ਹੋਵੇਂ ਤੇ ਮੈਂ ਮੋਰ ਹੋਵਾਂ। ਜੋ ਤੁਮ ਗਿਰਵਰ, ਗਿਰਵਰ ਦਾ ਭਾਵ ਹੈ ਪਹਾੜ, ਜੋ ਤੁਮ ਗਿਰਵਰ ਤੋ ਹਮ ਮੋਰਾ, ਮੈਂ ਮੋਰ ਬਣਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਵਾਹਿਗੁਰੂ ਜੇ ਤੂੰ ਚੰਦਰਮਾ ਹੋਵੇਂ ਤੇ ਚੰਦਰਮਾ ਦੀ ਪ੍ਰੀਤ ਚਕੋਰ ਦੇ ਨਾਲ ਬੜੀ ਹੈ, ਮੈਂ ਚਕੋਰ ਬਣਾ ਜੇ ਤੂੰ ਚੰਦਰਮਾ ਹੋਵੇਂ ਤੇ। ਤੇ ਨਾਲ ਹੀ ਅਗਲੀ ਪੰਕਤੀ ਪਤਾ ਕੀ ਆ ਜਾਂਦੀ ਜੀ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਹੇ ਵਾਹਿਗੁਰੂ ਜੀ, ਜੇ ਤੁਸੀਂ ਨਾ ਨਾ ਸਾਡੇ ਨਾਲੋਂ ਤੋੜੋ ਤੇ ਸਾਡੀ ਮਜਾਲ ਕਿ ਅਸੀਂ ਤੁਹਾਡੇ ਨਾਲੋਂ ਤੋੜ ਲਈਏ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਣ ਸਿਉ ਜੋਰੇ। ਵਾਹਿਗੁਰੂ ਜੀ ਦੂਜਾ ਰੱਬ ਹੁੰਦਾ ਨਾ ਤੇ ਉਹਦੇ ਨਾਲ ਜੋੜ ਲੈਂਦੇ, ਦੂਜਾ ਤੇ ਹੈ ਹੀ ਕੋਈ ਨਹੀਂ ਨਾ, ਤੁਹਾਡੇ ਨਾਲ ਹੀ ਪ੍ਰੀਤ ਪਾਲੀ ਦੀ ਅਸੀਂ। ਤੁਮ ਸਿਉ ਤੋਰ ਕਵਣ ਸਿਉ ਜੋਰੇ, ਜੋ ਤੁਮ ਦੀਵਰਾ ਤੋ ਹਮ ਬਾਤੀ। ਜੇ ਤੂੰ ਦੀਵਾ ਹੋਵੇਂ ਤੇ ਮੈਂ ਵਿੱਚ ਵੱਟੀ ਹੋਵਾਂ। ਹੇ ਵਾਹਿਗੁਰੂ, ਇਹੋ ਜਿਹੀ ਮੇਰੀ ਤੁਹਾਡੇ ਨਾਲ ਪ੍ਰੀਤ ਹੈ, ਜੇ ਤੂੰ ਦੀਵਾ ਹੋਵੇ ਤੇ ਮੈਂ ਵੱਟੀ ਹੋਵਾਂ। ਆਪਾਂ ਗਾਣਿਆਂ ਦੇ ਵਿੱਚ ਤੇ ਬੜੀਆਂ ਪ੍ਰੀਤਾਂ ਸੁਣ ਲਈਆਂ, ਪਰ ਗੁਰਬਾਣੀ ਦੇ ਅੰਦਰ ਵੀ ਪ੍ਰਮਾਤਮਾ ਦੇ ਨਾਲ ਬੜੀਆਂ ਪ੍ਰੀਤਾਂ ਦੀਆਂ ਬਾਤਾਂ ਜੀ, ਬੜੀਆਂ ਪ੍ਰੀਤਾਂ ਦੀਆਂ ਬਾਤਾਂ। ਗੁਰੂ ਨਾਨਕ ਪਿਤਾ ਜੀ ਦਾ ਪਾਵਨ ਬਚਨ ਆਉਂਦਾ, ਕਹਿੰਦੇ ਇਹੋ ਜਿਹੀ ਪ੍ਰੀਤ ਪਾ ਭਲਿਆ, ਦੁੱਧ ਦੇ ਵਿੱਚ ਪਾਣੀ ਪਾ ਦਈਏ ਨਾ ਕਿਤੇ, ਦੁੱਧ ਆਪਣਾ ਰੂਪ ਦੇ ਦਿੰਦਾ ਏ ਪਾਣੀ ਨੂੰ। ਕਹਿੰਦਾ ਹੈ ਤੇ ਤੂੰ ਪਾਣੀ ਹੈ, ਚੱਲ ਕੋਈ ਨਹੀਂ, ਮੈਂ ਤੈਨੂੰ ਆਪਣਾ ਰੂਪ ਦੇ ਦਿੱਤਾ, ਆਪਣਾ ਨਾਮ ਦੇ ਦਿੱਤਾ। ਵੇਖੋ ਉਹ ਦੁੱਧ ਪਾਣੀ ਨੂੰ ਵੇਖੋ ਆਪਣਾ ਨਾਮ ਦੇ ਦਿੰਦਾ ਵੀ ਦੁੱਧ ਹੈ। ਤੇ ਪਾਣੀ ਵੀ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਕੋਈ ਗੱਲ ਨਹੀਂ, ਜੇ ਮੈਨੂੰ ਨਿਕੰਮੇ ਜੇ ਨੂੰ ਤੂੰ ਆਪਣੇ ਵਿੱਚ ਜਗ੍ਹਾ ਦੇ ਦਿੱਤੀ ਨਾ, ਮੈਂ ਵੀ ਇਹੋ ਜਿਹੀ ਪ੍ਰੀਤ ਪਾਵਾਂਗਾ, ਜਦੋਂ ਤੈਨੂੰ ਅੱਗ ਦੇ ਸੇਕ ਦੇ ਉੱਤੇ ਕਾੜਿਆ ਜਾਵੇਗਾ, ਸਭ ਤੋਂ ਪਹਿਲਾਂ ਮੈਂ ਸੜਾਂਗਾ, ਤੈਨੂੰ ਨਹੀਂ ਮੈਂ ਸੜਨ ਦਿੰਦਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ, ਆਵਟਨ ਆਪੇ ਖਵੇ, ਦੁੱਧ ਕੋ ਖਪਣ ਨਾ ਦੇ। ਦੇਖ ਲਓ ਸੁੱਕਾ ਦੁੱਧ ਮਿਲਦਾ ਨਾ ਜੀ ਸਾਨੂੰ, ਐ ਸਾਰਾ ਪਾਣੀ ਵੇਖ ਲਓ ਸੜ ਜਾਂਦਾ ਹੈ। ਕਹਿੰਦੇ ਇਹੋ ਜਿਹੀ ਪ੍ਰੀਤ ਪਾ, ਜੇ ਤੂੰ ਪਾਣੀ ਆ ਨਾ ਤੇ ਪਰਮਾਤਮਾ ਦੁੱਧ ਆਓ ਭਲਿਆ। ਇਹੋ ਜਿਹੀ ਪ੍ਰੀਤ ਪਾ ਵੀ ਮਾਲਕ ਮੈਂ ਨਹੀਂ ਤੁਹਾਡੇ ਕੋਲੋਂ ਟੁੱਟ ਸਕਦਾ ਜੀ। ਤੇ ਵੇਖੋ ਪ੍ਰੀਤ ਪਾ ਕੇ ਵਿਖਾਈ ਨਹੀਂ ਜੀ। ਗੁਰੂ ਤੇਗ ਬਹਾਦਰ ਪਿਤਾ ਜੀ ਦਾ ਸਾਢੇ ਤਿੰਨ ਸੌ ਸਾਲਾ ਵੇਖੋ ਸ਼ਹੀਦੀ ਦਿਹਾੜਾ ਆ ਰਿਹਾ ਨਾ ਜੀ ਗੁਰਪੁਰਬ ਉਹਨਾਂ ਦਾ। ਤੇ ਵੇਖ ਲਓ ਸਾਹਮਣੇ ਸਿੱਖਾਂ ਨੇ ਪਹਿਲਾਂ ਪ੍ਰੀਤੀ ਪਾ ਕੇ ਦਿਖਾਈ ਹੈ। ਭਾਵੇਂ ਤਨ ਦੇ ਉੱਤੇ ਆਰਾ ਚੱਲ ਗਿਆ, ਭਾਵੇਂ ਰੂੰ ਦੇ ਵਿੱਚ ਬੰਨ੍ਹ ਕੇ ਸਾੜ ਦਿੱਤਾ ਗਿਆ, ਭਾਵੇਂ ਦੇਗ ਦੇ ਵਿੱਚ ਉਬਾਲਾ ਦੇ ਦਿੱਤੇ ਗਏ, ਪਰ ਆਖਰੀ ਖਾਹਿਸ਼ ਪਤਾ ਕੀ ਸੀ?